ਇਹ ਸਾਖੀ ਸਾਲ ਸਤਾਰਾਂ ਸੌ ਪੰਜ ਦੇ ਕਰੀਬ ਦੀ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਲੰਘ ਰਹੇ ਸਨ। ਰਸਤੇ ਵਿੱਚ ਇੱਕ ਥਾਂ ਤੇ ਇੱਕ ਵੱਡਾ ਮਰਿਆ ਹੋਇਆ ਸੱਪ ਪਿਆ ਸੀ। ਸੰਗਤ ਵਾਲੇ ਡਰ ਗਏ ਅਤੇ ਉਸ ਨੂੰ ਦੂਰ ਕਰਨ ਲੱਗੇ। ਗੁਰੂ ਜੀ ਨੇ ਮੁਸਕਰਾ ਕੇ ਆਖਿਆ, ਇਸ ਜੀਵ ਦੀ ਆਤਮਾ ਅਜੇ ਇੱਥੇ ਹੀ ਘੁੰਮ ਰਹੀ ਹੈ। ਇਸ ਨੂੰ ਦੁੱਖ ਹੈ ਕਿ ਇਸ ਦਾ ਸਰੀਰ ਬਿਨਾਂ ਕਾਰਨ ਮਾਰਿਆ ਗਿਆ। ਗੁਰੂ ਜੀ ਨੇ ਆਪਣੀ ਕਮਾਂਡ ਦੀ ਛੜੀ ਨਾਲ ਸੱਪ ਦੇ ਸਰੀਰ ਨੂੰ ਹਲਕਾ ਜਿਹਾ ਛੂਹਿਆ ਅਤੇ ਬਹੁਤ ਹੌਲੀ ਜਿਹੀ ਆਵਾਜ਼ ਵਿੱਚ ਬੋਲੇ, ਵਾਹਿਗੁਰੂ ਦਾ ਨਾਮ ਜਪ, ਆਪਣੇ ਪਿਛਲੇ ਕਰਮਾਂ ਦਾ ਫਲ ਭੋਗ ਚੁੱਕਿਆ, ਹੁਣ ਆਪਣੇ ਅਸਲ ਘਰ ਨੂੰ ਚੱਲ।
ਅਚਾਨਕ ਮਰਿਆ ਹੋਇਆ ਸੱਪ ਜਿਉਂਦਾ ਹੋ ਗਿਆ। ਉਸਨੇ ਫਨ ਉੱਚਾ ਕੀਤਾ, ਗੁਰੂ ਜੀ ਵੱਲ ਵੇਖਿਆ, ਫਿਰ ਧੀਰੇ ਧੀਰੇ ਜੰਗਲ ਵਿੱਚ ਚਲਾ ਗਿਆ।
ਗੁਰੂ ਜੀ ਨੇ ਸੰਗਤ ਨੂੰ ਸਮਝਾਇਆ, ਜੀਵ ਦੀ ਆਤਮਾ ਅਮਰ ਹੈ, ਸਰੀਰ ਮਰਦਾ ਹੈ, ਆਤਮਾ ਨਹੀਂ। ਜਦੋਂ ਗੁਰੂ ਦੀ ਦਇਆ ਹੋਵੇ ਤਾਂ ਮੌਤ ਦਾ ਫੈਸਲਾ ਵੀ ਪਲਟ ਜਾਂਦਾ ਹੈ। ਸਾਰੇ ਜੀਵਾਂ ਵਿੱਚ ਉਹੀ ਇੱਕੋ ਜੋਤ ਹੈ। ਇਹ ਸਾਖੀ ਸਾਧਾਰਨ ਚਮਤਕਾਰ ਨਹੀਂ ਸੀ। ਇਸ ਵਿੱਚ ਗੁਰੂ ਜੀ ਨੇ ਜਿੱਥੇ ਮੌਤ ਤੇ ਜੀਵਨ ਦੇ ਰਹੱਸ ਨੂੰ ਖੋਲ੍ਹਿਆ, ਉੱਥੇ ਸਾਰੇ ਜੀਵਾਂ ਵਿੱਚ ਇੱਕੋ ਰੱਬ ਦੀ ਜੋਤ ਦਾ ਗੂੜ੍ਹਾ ਅਧਿਆਤਮਕ ਸੰਦੇਸ਼ ਦਿੱਤਾ।